ਮੇਰੇ ਘਰ ਵਾਲੀ ਦੇ ਨਾਂ ਤੇ ਹੈ, ਤਨਿਸ਼ਕ ਫਰਨੀਚਰ ਨਾਂ ਹੈ, ਤੇ ਅ, ਸਾਰਾ ਹੀ ਕ- ਕੰਮ ਸਾਰਾ ਹੀ ਹੋ ਗਿਆ ਅੰਦਰ ਸਾਰਾ।
ਕਿੰਨੇ ਕੁ ਮਾਲ ਪਾਇਆ ਹੋਇਆ ਸੀ ਅੰਦਰ?
ਸਾਰਾ ਕੋਰਾ ਲੱਕੜ ਦਾ ਫੋਮ ਸਾਰੀ ਜਲ ਗਈ। ਤੀਹ ਚਾਲੀ ਲੱਖ ਦਾ, ਪੈਂਤੀ ਚਾਲੀ ਲੱਖ ਦਾ ਨੁਕਸਾਨ।
ਕਾਰਨ ਪਤਾ ਲੱਗਿਆ ਜੀ ਕੁਛ?
ਕਾਰਨ ਕੋਈ ਪਤਾ ਲੱਗਿਆ, ਸੱਤ ਵਜੇ ਲੇਡੀ ਸਫਾਈ ਕਰਕੇ ਗਈ ਆ, ਉਸ ਟਾਈਮ ਕੁਝ ਨਹੀਂ ਸੀ। ਉਸ ਤੋਂ ਬਾਅਦ ਪਤਾ ਨਹੀਂ ਕਿਵੇਂ ਸ਼ਾਰਟ ਸਰਕਟ ਹੋਇਆ, ਕੀ ਹੋਇਆ।
ਤੁਹਾਨੂੰ ਕਿਹਨੇ ਦੱਸਿਆ ਜੀ ਇਸ ਬਾਰੇ?
ਸਾਡੇ ਉੱਪਰ ਮੁੰਡਾ ਚੌਂਕੀਦਾਰ ਰਹਿੰਦਾ, ਉਹ ਕੰਮ ਕਰਦਾ ਹੋ ਰਹੀ ਆ, ਲੇਬਰ ਸਾਡੀ ਆ, ਉਸ ਨੇ ਫੋਨ ਕੀਤਾ ਤਾਂ ਆਇਆ ਸੀ।
ਤੁਸੀਂ ਮੌਕੇ ਤੇ ਕੀ ਦੇਖਿਆ ਜੀ ਆ ਕੇ?
ਕੀ ਕੀ ਬਣਾਇਆ ਹੋਇਆ ਸੀ? ਕੀ ਕੀ ਬਣਾਇਆ ਹੋਇਆ ਸੀ ਅੰਦਰ?
ਅੰਦਰ ਸੋਫੇ ਸੀ ਜੀ, ਚੇਅਰਾਂ ਸੀ, ਲੱਕੜ ਦਾ ਜਿਹੜਾ ਕੋਈ ਫਰਨੀਚਰ ਦਾ ਬਣਦਾ ਜੀ।
ਹੂੰ।
ਹਾਂਜੀ।
ਤੁਸੀਂ ਮੌਕੇ ਤੇ ਕੀ ਦੇਖਿਆ ਆ ਕੇ ਜੀ?
ਅਸੀਂ ਆ ਕੇ ਦੇਖਿਆ ਜੀ ਧੂੰਆਂ, ਸ਼ਟਰ ਧੂੰਆਂ ਨਿਕਲ ਰਿਹਾ ਬਹੁਤ ਜ਼ਿਆਦਾ। ਫਿਰ ਫਾਇਰ ਬ੍ਰਿਗੇਡ ਬੁਲਾਈ, ਫਾਇਰ ਬ੍ਰਿਗੇਡ ਆ ਗਏ ਵਿਚਾਰੇ, ਉੱਥੇ ਪੂਰੀ ਉਹ ਕੀਤੀ ਆ, ਪਰ ਕੰਮ ਬਹੁਤ ਨੁਕਸਾਨ ਹੋਇਆ ਸੀ।
ਤੁਹਾਡਾ ਕਾਰੋਬਾਰ ਸਿਰਫ ਇਹੀ ਸੀਗਾ ਇਹ?
ਇਹੀ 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 ਹੈ ਜੀ।
ठीक है।
मेरा नाम शाहनवाज़ है।
शाहनवाज, जहाँ पर आप क्या करते हो?
मैं यहाँ सोफ़ा का काम करता हूँ, सोफ़ा बनाते हैं।
जहाँ पर रहते भी हो?
हाँ, रहता भी ऊपर ही हूँ, यहाँ कमरा है ऊपर, इधर ही रहते हैं।
आग कैसे लगी आपको, कैसे मालूम पड़ा?
सुबह जो है इधर सफाई वाली आती है बाहर से, जो सफाई वाला आने के बाद जो है उन्होंने शटर खोला और सफाई कर दी, और बाहर तक वो सफाई करके आ गए थे। जब तक मैं ऊपर चला गया तो उन्होंने मुझे नीचे ऊपर से आवाज़ मारी है कि नीचे आग लगी है, तो मैं तुरंत नीचे भाग के आया और देखा तो इधर ऊपर से आग लगी है। तो पानी से हमने बुझाने की कोशिश भी करी, जब तक मालिक आ गए, सब लोग आ गए।
कितनी आग लगी थी यहाँ पर?
हैं, आग तो वो भड़कती जा रही थी, बहुत आग जो है भड़कती जा रही थी वो। उसके बाद जो है सब लोग आए, सबने वो करा,
सभी सामान जलकर राख हो गया।
सब सामान जल कर राख हो गया। जो फोम हो
कितना सामान होगा, आपका आइडिया कितना हो सकता है?
वो तो बहुत सामान था, जो फोम के बोरे थे, सब थे, सब आग लगी। चेयरें थी, काफ़ी सारी चेयरें थी,
क्या क्या सामान था अंदर, आप कारीगर हो?
सोफे थे, चेयर थी, और जो वैसा मटेरियल रहता है वो भी मटेरियल था, सब जल गया। जो बना के हमने तैयार करके रख रखा था ना इधर, सब जलाया।
कहाँ कहाँ जा, जाता है ये सामान?
ये तो सभी जगह जाता है, पंजाब में सभी जगह जाता है, पंजाब में सब जगह भेजते हैं वहाँ।
ਜੋ ਜੋ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ?
ਦੇਖੋ, ਅੱਜ ਬੜੀ ਮਾੜੀ ਘਟਨਾ ਵਾਪਰੀ ਆ। ਮੇਰੇ ਵਾਰਡ ਦੇ ਨੇ ਇਹ ਮੁਖੀ ਜੀ, ਬਹੁਤ ਵਧੀਆ ਪਰਿਵਾਰ ਤੋਂ ਨੇ, ਸਾਊ ਪਰਿਵਾਰ ਹੈ। ਇਹਨਾਂ ਦਾ ਫਰਨੀਚਰ ਹਾਊਸ ਸੀਗਾ ਇੱਥੇ ਰੋਟੀ ਦੇ ਪੁਲ ਤੇ, ਸੂਰਿਆ ਕੰਪਲੈਕਸ ਦੇ ਕਲੋਨੀ ਹੈ ਜਿਹੜੀ, ਉਹਦੇ ਵਿੱਚ। ਤੇ ਇੱਥੇ ਅ, ਮਤਲਬ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ ਤੇ ਬੜਾ ਨੁਕਸਾਨ ਹੋ ਗਿਆ, ਤੀਹ ਚਾਲੀ ਲੱਖ ਦਾ ਨੁਕਸਾਨ ਹੋ ਗਿਆ। ਇ- ਇਹਨਾਂ ਦਾ ਗੁਜ਼ਾਰਾ ਵੀ ਇਸ ਦੇ ਸਿਰ ਤੇ ਚੱਲਦਾ ਸੀਗਾ। ਸੋ ਮੈਂ ਸਰਕਾਰ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਇਹਦਾ, ਤਾਂ ਕਿ ਇਹਨਾਂ ਦਾ ਗੁਜ਼ਾਰਾ ਚੱਲਦਾ ਰਹੇ।
ਮੇਰਾ ਕ੍ਰਿਸ਼ਨ ਕੁਮਾਰ ਹੈ।
ਤਾਂ ਕ੍ਰਿਸ਼ਨ ਜੀ, ਤੁਸੀਂ ਫਾਇਰ ਬ੍ਰਿਗੇਡ?
ਹਾਂਜੀ, ਮੁਲਾਜ਼ਮ ਹੈ, ਫਾਇਰ ਬ੍ਰਿਗੇਡ ਦਾ ਕੰਮ ਕਰਦਾ ਮੈਂ। ਸਰ ਸਰ ਸਵੇਰੇ ਸਾਨੂੰ ਸਵਾ ਸੱਤ, ਸੱਤ ਵੀਹ ਤੇ ਕਾਲ ਆਈ ਹੈ ਵੀ ਇੱਥੇ ਕਨਿਸ਼ਕ ਫੈਕਟਰੀ ਹੈ ਰੋਟੀ ਦੇ ਪੁਲ ਤੇ, ਇਹਨੂੰ ਅੱਗ ਲੱਗ ਗਈ, ਤੇ ਅਸੀਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਜੀ। ਮਤਲਬ ਗੱਡੀਆਂ ਚੱਲ ਰਹੀਆਂ ਨੇਗੀਆਂ, ਅੱਗ ਪੈ ਕਾਬੂ ਪਾ।
ਕਿੰਨੀਆਂ ਕੁ ਗੱਡੀਆਂ
ਤਿੰਨ ਚਾਰ ਗੱਡੀਆਂ ਲੱਗ ਚੁੱਕੀਆਂ ਜੀ।
ਅੱਛਾ,
ਹਾਂਜੀ, ਬਾਕੀ ਗੱਡੀਆਂ ਆ ਰਹੀਆਂ ਨੇ ਜੀ, ਚੱਲ ਰਿਹਾ ਜੀ ਕੰਮ ਜਿਹੜਾ।
ਫੈਕਟਰੀ ਕਾਹਦੀ ਹੈ ਜੀ?
ਇਹ ਫਰਨੀਚਰ ਦੀ ਹੈ ਜੀ, ਕਹਿ ਰਹੇ ਨੇਗੇ ਸੋਫੇ ਵਗੈਰਾ ਬਣਦੇ ਨੇ।
ਅੱਗ ਕਿੰਨੀ ਕੁ ਜ਼ਿਆਦਾ ਅੱਗ ਕਿੰਨੀ ਕੁ ਜ਼ਿਆਦਾ ਸੀ ਜਦ ਤੁਸੀਂ?
ਹਾਂਜੀ, ਅੱਗ ਤਾਂ ਕਾਫੀ ਜ਼ਿਆਦਾ ਸੀਗੀ ਜੀ, ਲਪਟਾਂ ਬਾਹਰ ਤੱਕ ਸੀਗੀਆਂ, ਪਰ ਮੌਕੇ ਤੇ ਉਹਨੂੰ ਕਾਬੂ ਪਾ ਲਿਆ ਗਿਆ ਜੀ।
ਕਿੰਨਾ ਦਾ ਸਮਾਨ ਸੜ ਕੇ ਸੁਆਹ ਹੋ ਗਿਆ?
ਕਾਫੀ ਸੀਗਾ ਜੀ, ਐ ਤਾਂ ਟੇਬਲ ਵਗੈਰਾ ਪਈਆਂ ਸੀ, ਕੁਰਸੀਆਂ ਸੀਗੀਆਂ, ਸੋਫੇ ਵਗੈਰਾ ਪਏ ਸੀਗੇ, ਉਹ ਸਾਰੇ ਮਤਲਬ ਫੂਕ ਚੁੱਕੇ ਨੇ।
ਜੇ ਮੌਕੇ ਤੇ ਨਾ ਆਉਂਦੀ, ਜਿਵੇਂ ਨਾਲ ਹੋਰ ਆ ਵੀ।
ਹਾਂ, ਨਾਲ ਜੇ ਮੌਕੇ ਤੇ ਨਾ ਆਉਂਦੇ ਤਾਂ ਕਾਫੀ ਨੁਕਸਾਨ ਨਾਲ ਹੋ ਸਕਦਾ ਸੀਗਾ ਜੀ। ਨਾਲ ਦੀ ਨਾਲ ਵੀ ਕਈ ਫੈਕਟਰੀਆਂ ਵਗੈਰਾ ਹੈਗੀਆਂ ਨੇ, ਘਰਾਂ ਘਰ ਨੇਗੇ, ਰਜ- ਰਿਹਾਇਸ਼ੀ ਜਗ੍ਹਾ ਜੀ, ਉਹ 'ਤੇ ਨੁਕਸਾਨ ਹੋ ਸਕਦਾ ਸੀਗਾ ਜੀ।
ਅੱਗ ਕਿਵੇਂ ਲੱਗਿਆ, ਕੁਛ ਕਾਰਨਾਂ ਦਾ ਪਤਾ ਲੱਗਿਆ ਕਿ ਕਾਹਦੀ ਫੈਕਟਰੀ ਦੀ, ਕਿੰਨਾ ਕੁ ਨੁਕਸਾਨ ਹੋਇਆ?
ਇਹ ਤਾਂ ਜੀ ਅ, ਬੈੱਡਾਂ ਦੀ ਫੈਕਟਰੀ ਹੈ ਫਰਨੀਚਰ ਦੀ। ਮੇਰੇ ਨਾਲ ਹੀ ਚੌਂਕੀ ਪੈਂਦੀ ਹੈ। ਮੈਂ ਸੱਤ ਕੁ ਵਜੇ ਮੈਨੂੰ ਅ, ਧੂੰਆਂ ਦੇਖਿਆ ਨਿਕਲਦਾ, ਮੈਂ ਮੈਂ ਮੌਕੇ ਤੇ ਆਪਣੀ ਗੱਡੀ ਲੈ ਕੇ ਪਹੁੰਚਿਆ ਤੇ ਆ ਕੇ ਦੇਖਿਆ ਬੜੀ ਅੱਗ ਲੱਗੀ ਸੀਗੀ। ਇਹ ਮੌਕੇ ਤੇ ਮਾਲਕ ਵੀ ਇੱਥੇ ਸੀਗੇ ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਜਲਦੀ ਜਲਦੀ ਫਾਇਰ ਬ੍ਰਿਗੇਡ ਆਈ ਤੇ ਮੌਕੇ ਤੇ ਅੱਗ ਤੇ ਕਾਬੂ ਪਾ ਲਿਆ ਜੀ।
ਇਹ ਕਾਫੀ ਜਿਹੜਾ ਹੈਗਾ ਵੱਡਾ ਜਿਹੜਾ ਸ਼ੋਰੂਮ,
ਫਰਨੀਚਰ ਬਹੁਤ, ਹਾਂਜੀ, ਕਾਫੀ ਜ਼ਿਆਦਾ ਸੀਗਾ, ਸਟੋਰ ਰੱਖਿਆ ਵੱਡਾ।
ਜੇ ਮੌਕੇ ਤੇ ਨਾ ਬਚਾਇਆ ਜਾਂਦਾ, ਨਾਲ ਦਾ ਸ਼ੋਰੂਮ ਵੀ ਸੀ, ਉੱਥੇ ਵੀ ਅੱਗ ਲੱਗਦੀ, ਫਿਰ ਹੋਰ ਨੁਕਸਾਨ ਹੋਣਾ ਸੀ।
ਹਾਂਜੀ, ਬਿਲਕੁਲ ਬਿਲਕੁਲ ਨੁਕਸਾਨ ਹੁੰਦਾ ਜੀ ਬਹੁਤ ਜ਼ਿਆਦਾ, ਤੇ ਇਹ ਪਾਸਾ ਬਚ ਗਿਆ ਜੀ, ਇਹ ਪਾਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਜੀ, ਅੱਗ ਲੱਗ ਗਿਆ।
ਕਾਰਨਾਂ ਦਾ ਕੁਝ ਪਤਾ ਲੱਗਿਆ?
ਕਾਰਨ ਦਾ ਕੁਛ ਪਤਾ ਨਹੀਂ, ਸੱਤ ਕੁ ਵਜੇ ਸ- ਮੈਂ ਦੇਖਿਆ ਧੂੰਆਂ ਨਿਕਲਦਾ, ਮੌਕੇ ਤੇ ਪਹੁੰਚ ਗਿਆ ਜੀ ਮੈਂ ਜੀ।
ਅੱਛਾ, ਹੁਣ ਮੌਕੇ ਤੇ ਜਾਂਚ ਵੀ ਕਰ ਰਹੇ ਹੋ ਵੀ ਕੀ ਕਾਰਨ?
ਹਾਂਜੀ ਹਾਂ, ਮੌਕੇ ਤੇ ਜਾਂਚ ਕਰਾਂਗੇ ਜੀ, ਪੜਤਾਲ ਦੇ ਵਿੱਚ ਦੇਖ ਕੇ ਪਾਵਾਂਗੇ।